ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੀ ਗੱਲਬਾਤ ਕਰਾਂਗੇ, ਢੱਕ ਬਾਰੇ ਗੱਲ ਕਰਾਂਗੇ, ਜਿਹਦਾ ਸਾਇੰਟੀਫਿਕ ਨੇਮ ਹੈਗਾ ਬਿਊਟੀਆ ਮੋਨੋਸਪਰਮਾ। ਜਿਵੇਂ ਤੁਸੀਂ ਇਹ ਫਲਾਵਰ ਦੇਖ ਸਕਦੇ ਹੋ ਢੱਕ ਦੇ ਅਸੀਂ ਰੱਖੇ ਹੋਏ ਆ। ਜਿਹੜਾ ਇਹ ਪਹਿਲਾਂ ਦੱਸਾਂ, ਇੰਡੀਆ ਦਾ ਨੇਟਿਵ ਟਰੀ ਆ ਤੇ ਪੰਜਾਬ ਦਾ ਵਿਰਾਸਤੀ ਰੁੱਖ ਆ। ਤੇ ਇਸ ਸਮੇਂ ਇਹਦੀ ਜਿਹੜਾ ਮਿਡ ਅਪ੍ਰੈਲ ਹੋ ਗਿਆ, ਜਿਹੜੀਆਂ ਫਲਾਵਰ ਬਡ ਤੋਂ ਫਲਾਵਰ ਬਡਸ ਹੁੰਦੀਆਂ ਇਹਦੀਆਂ, ਤੋਂ ਉਸ ਤੋਂ ਹੁਣ ਇਹ ਬਡ ਖੁੱਲ੍ਹ ਕੇ ਹੁਣ ਇਹਦੇ ਫੁੱਲ ਨਿਕਲਿਆ ਹੈ ਮਤਲਬ। ਤੇ ਇਹ ਹੁਣ ਪੂਰਾ ਜਿੱਥੇ ਵੀ ਤੁਸੀਂ ਦੇਖੋਗੇ ਪਲਾਸ਼ ਦੇ ਆਪਣੇ ਫੁੱਲ ਲਾਲ ਸੰਤਰੀ ਰੰਗ ਦੇ ਫੁੱਲ ਤੁਹਾਨੂੰ ਬਹੁਤ ਵਧੀਆ ਦਿਖਣਗੇ। ਤੇ ਪੰਜਾਬ ਵਿੱਚ ਸਾਡਾ ਇੱਕ ਤਪੋਵਨ ਢੱਕੀ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਬਹੁਤ ਹੀ ਵੱਡਾ ਢੱਕਾਂ ਦਾ ਜੰਗਲ ਆ, ਇਸ ਲਈ ਢੱਕੀ ਸਾਹਿਬ ਉਹਨੂੰ ਕਹਿੰਦੇ ਨਾਮ ਗੁਰਦੁਆਰਾ ਸਾਹਿਬ ਦਾ। ਤੇ ਇਹ ਜਿਹੜੀ ਇਹਨੂੰ ਫਲੇਮ ਆਫ the forest ਬੋਲ ਦਿੰਦੇ ਆ, ਜੰਗਲ ਦੀ ਅੱਗ ਕਹਿ ਦਿੰਦੇ ਆ, ਵਨ ਜਵਾਲਾ ਬੋਲਦੇ ਆ, ਕਿਉਂਕਿ ਇਹ ਦੂਰੋਂ ਜਦੋਂ ਦੇਖਦੇ ਆ ਆਪਾਂ, ਜੇ ਕਿਤੇ ਇਕੱਠੇ ਦਰਖਤ ਖੜ੍ਹੇ ਹੋਣ ਤਾਂ ਉੱਥੇ ਮਤਲਬ ਕਹਿਣ ਦਾ ਐਂ ਲੱਗਦਾ ਵੀ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ। ਤੇ ਸੈਂਟਰਲ ਇੰਡੀਆ ਦੇ ਵਿੱਚ ਬਹੁਤ ਹੀ ਜ਼ਬਰਦਸਤ ਜੰਗਲ ਹੈ, ਤੇ ਮਹਾਰਾਸ਼ਟਰ, ਛੱਤੀਸਗੜ੍ਹ ਵਿੱਚ ਜਿਹੜੇ ਸੈਂਟਰਲ ਇੰਡੀਆ ਦਾ ਏਰੀਆ ਹੈਗੇ ਆ, ਬਹੁਤ ਹੀ ਵੱਡੇ ਵੱਡੇ ਜੰਗਲ ਆ। ਇਹ ਉਹ ਜਿਹੜੀ ਕਲੇ ਸੋਇਲ ਹੈਗੀ, ਜਿਹੜੀ ਬਿਲਕੁਲ ਹੀ ਬੇਕਾਰ ਕਲੇ ਉਹਦੇ ਵਿੱਚ ਹੁੰਦੇ ਆ ਮਤਲਬ ਕਹਿੰਦਾ। ਤੇ ਇਹੋ ਜਿਹਾ ਰੁੱਖ ਆ ਵੀ ਇਹ ਜਿਹੜੀ ਸੋਕੇ ਨੂੰ ਵੀ ਸਹਿ ਜਾਂਦਾ ਹੈਗਾ ਤੇ ਪੂਰੀ ਹੀਟ ਨੂੰ ਵੀ ਸਹਿ ਜਾਂਦਾ ਹੈਗਾ, ਵਾਟਰ ਲੌਗਿੰਗ ਨੂੰ ਸਹਿ ਜਾਂਦਾ ਹੈਗਾ। ਤੇ ਇਹ ਬੜਾ ਜ਼ਬਰਦਸਤ ਰੁੱਖ ਆ। ਜੇ ਕਿਤੇ ਜੰਗਲ ਨੂੰ ਕਿਤੇ ਕਲੀਅਰ ਹੋ ਗਿਆ, ਉਸ ਤੋਂ ਬਾਅਦ ਜੰਗਲ ਨਵਾਂ ਰੀਸਰਜਨ ਕਰਨੀ ਹੋਵੇ ਤਾਂ ਮਤਲਬ ਕਹਿੰਦਾ ਬੈਸਟ ਰੁੱਖ ਆ, ਇਹਨੂੰ ਲਾ ਕੇ ਆਪਾਂ ਜੰਗਲ ਨੂੰ ਰਿਵਾਈਵ ਕਰ ਸਕਦੇ ਹੈਗੇ ਆ। ਤੇ ਅੱਜ ਜਿਹੜਾ ਮੇਨ ਫੋਕਸ ਜਿਹੜਾ ਹੈਗਾ ਅੱਜ ਇਹਦੀ ਦੋ ਗੱਲਾਂ ਤੇ ਹੈਗਾ। ਇੱਕ ਤਾਂ ਇਹਦਾ ਸ਼ਰਬਤ ਬਣਦਾ ਹੈਗਾ ਇਹਦੇ ਫੁੱਲਾਂ ਤੋਂ। ਇਹ ਸ਼ਰਬਤ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਸ਼ਰਬਤ ਬਣਾਇਆ ਹੈਗਾ, ਇਹਨੂੰ 4-5 ਘੰਟੇ ਇਹਦੇ ਫੁੱਲਾਂ ਨੂੰ ਭਿਉਣਾ ਪੈਂਦਾ। ਉਸ ਤੋਂ ਬਾਅਦ ਤੁਸੀਂ ਇਹਨੂੰ ਬਰਫ਼ ਠੰਡਾ ਕਰਕੇ ਸ਼ਰਬਤ ਨੂੰ ਤੇ ਉਹਦੇ ਸੌਂਫ ਪਾ ਸਕਦੇ ਹੋ, ਪੁਦੀਨਾ ਪਾ ਸਕਦੇ ਹੋ, ਉਹਦੇ ਵਿੱਚ ਤੁਸੀਂ ਇਲਾਇਚੀ ਪਾ ਸਕਦੇ ਹੋ, ਲੌਂਗ ਪਾ ਸਕਦੇ ਹੋ। ਐਂ ਕਰਕੇ ਸਿਸਟਮ ਜਿਹੜਾ ਉਹਨੂੰ ਸ਼ਰਬਤ ਨੂੰ ਆਪਾਂ ਇਹਦੇ ਵਿੱਚ ਈਵਨ ਲੈਮਨ ਵੀ ਪਾ ਸਕਦੇ ਹੋ, ਖੱਟਾ ਵੀ ਬਣਾ ਸਕਦੇ ਹੋ। ਐਂ ਕਰਕੇ ਸ਼ਰਬਤ ਇਹ ਪੀਤਾ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਅੱਜ ਜਿਹੜਾ ਦੂਸਰਾ ਇੱਕ ਅਸੀਂ ਜਿਹੜੀ ਫੁੱਲਾਂ ਤੋਂ ਚਾਹ ਵੀ ਤਿਆਰ ਕਰ ਸਕਦੇ ਹਾਂ। ਇੱਕ ਤਾਂ ਅਸੀਂ ਫਰੈਸ਼ ਫੁੱਲਾਂ ਤੋਂ ਚਾਹ ਬਣਾਈ ਹੈ, ਇਹਦੀ ਬਿਲਕੁਲ ਕਲਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਔਰੇਂਜ ਕਲਰ ਆ। ਦੋ ਤਿੰਨ ਫੁੱਲਾਂ ਦਾ ਹੀ ਇੰਨਾ ਜ਼ਬਰਦਸਤ ਰੰਗ ਛੱਡਦਾ ਹੈਗਾ। ਤੇ ਆਹ ਦੇਖੋ, ਅਸੀਂ ਬਣਾਇਆ ਹੈਗਾ ਚਾਹ ਦਾ ਸਿਸਟਮ। ਤਾਂ ਇਹ ਹੁਣ ਇਹਨੂੰ ਕੰਜ਼ਿਊਮ ਅਸੀਂ ਕੀਤਾ, ਬਹੁਤ ਹੀ ਵਧੀਆ ਟੇਸਟ ਬਣਿਆ ਚਾਹ ਦਾ। ਇਹ ਜੋ ਸ਼ਹਿਦ ਵੀ ਪਾ ਸਕਦੇ ਹੋ, ਤਾਂ ਇਹਦੇ 'ਚ ਮਤਲਬ ਕਹਿਣ ਦਾ ਤੁਸੀਂ ਚੀਨੀ ਵੀ ਪਾ ਸਕਦੇ ਹੋ। ਤੇ ਫਾਇਦਾ ਇਹ ਹੈ ਵੀ ਇਹ ਜਿਹੜਾ ਇਹਦਾ ਇੱਕ ਬਾਡੀ ਨੂੰ ਠੰਡ, ਇਹ ਸਮਰ ਜਿਹੜਾ ਹੁਣ ਗਰਮੀ ਆ ਗਈ ਹੈਗੀ ਆ, ਜਿਹੜੇ ਟਰਾਈਬਲ ਕਮਿਊਨਿਟੀ ਆ ਮਹਾਰਾਸ਼ਟਰ, ਛੱਤੀਸਗੜ੍ਹ ਦੀਆਂ, ਇਸ ਢੱਕ ਦੇ ਜਿਹੜੇ ਫੁੱਲਾਂ ਨੂੰ ਉਹ ਕੰਜ਼ਿਊਮ ਕਰਦੀਆਂ ਹੈਗੀਆਂ, ਉਹਨੂੰ ਸੁਕਾ ਲੈਂਦੇ ਹੈਗੇ। ਹੁਣ ਅਸੀਂ ਇਹਨੂੰ ਸੁਕਾ ਕੇ ਰੱਖਾਂਗੇ। ਜਿਸ ਤਰ੍ਹਾਂ ਅਸੀਂ ਇੱਥੇ ਜਦੋਂ ਕੋਈ ਬਾਹਰੋਂ ਆਉਂਦਾ ਹੈਗਾ, ਅਸੀਂ ਜਿਹੜਾ ਲੈਮਨ ਗ੍ਰਾਸ ਦੀ ਚਾਹ ਪਿਆਉਂਦੇ ਹੈਗੇ ਆ ਪੱਤੇ ਤੋਂ, ਅਸੀਂ ਉਹਨੂੰ ਸੁਕਾ ਕੇ ਰੱਖਾਂਗੇ। ਜਿਹੜਾ ਬੰਦਾ ਆਊਗਾ ਇਹਨੂੰ ਮਤਲਬ ਕਹਿੰਦਾ ਜਿਹੜੇ ਫੁੱਲ ਆ ਸੁਕਾ ਕੇ ਉਹਦੇ ਨਾਲ ਦੇ ਨਾਲ ਜਿਵੇਂ ਚਾਹ ਪੱਤੀ ਪਾਉਂਦੇ ਉਵੇਂ ਇਹਨੂੰ ਫੁੱਲ, ਸੁੱਕੇ ਫੁੱਲ ਪਾ ਕੇ ਇਹਨੂੰ ਆਪਾਂ ਇਹ ਕਲਰ ਦੇ ਦਿੰਦਾ ਹੈਗਾ। ਅਸੀਂ ਇਹ ਵੀ ਹੁਣ ਜਿਹੜੀ ਆਪਣੀ ਨਰਸਰੀ ਦੇ ਵਿੱਚ ਸ਼ੁਰੂ ਕਰਨਾ ਹੈ ਜੀ, ਟਰਾਇਲ ਹੈਗਾ, ਚਾਹ ਦੇ ਬਣਾ ਕੇ ਪੀ ਰਹੇ ਆ। ਤੇ ਇਹਦੇ ਢਿੱਡ ਦੀਆਂ ਬਿਮਾਰੀਆਂ ਸਾਰੇ ਠੀਕ ਕਰਦਾ, ਡਿਸੈਂਟਰੀ ਹੋ ਗਿਆ, ਕਿਸੇ ਨੂੰ ਡਾਇਰੀਆ ਹੋ ਜੇ ਉਹਨੂੰ ਠੀਕ ਕਰਦਾ ਹੈਗਾ, ਵਿਮਨ ਦੀਆਂ ਜਿਹੜੇ ਪ੍ਰੋਬਲਮਸ ਹੈਗੀਆਂ ਉਹ ਵੀ ਠੀਕ ਕਰਦਾ ਹੈਗਾ। ਤੇ ਇਸ ਤਰ੍ਹਾਂ ਕਰਕੇ ਜਿਹੜਾ ਅੱਜ ਦਾ ਜਿਹੜਾ ਸਿਸਟਮ ਸੀ ਇਹ, ਕਿਉਂਕਿ ਵਿਰਾਸਤੀ ਰੁੱਖ ਹੁਣ ਇਸ ਟਾਈਮ ਫੁੱਲ ਆ ਰਹੇ ਆ, ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਸਾਰੇ ਟਰਾਈ ਕਰੀਏ। ਅਸੀਂ ਵੀ ਅੱਜ ਇਹਦੀ ਜਿਵੇਂ ਚਾਹ ਪੀ ਰਹੇ ਹਾਂ, ਤੁਸੀਂ ਆਪਣਾ ਇੰਜੋਏ ਕਰੋ ਇਹਦਾ। ਇਹਦੇ ਫੁੱਲਾਂ ਨੂੰ ਸੁਕਾ ਕੇ, ਜਿੱਥੇ ਤੁਹਾਨੂੰ ਅਵੇਲੇਬਲ ਹੈਗਾ ਪੰਜਾਬ ਦੇ ਵਿੱਚ, ਜਿੱਥੇ ਵੀ ਢੱਕ ਤੁਹਾਨੂੰ ਦਿਖਦਾ ਹੈਗਾ, ਉਹਦੇ ਫੁੱਲਾਂ ਨੂੰ ਸੁਕਾ ਲਓ ਤੇ ਲਗਾਤਾਰ ਤੁਸੀਂ ਇਹਨੂੰ, ਮਤਲਬ ਕਹਿਣ ਦਾ ਮਤਲਬ ਸਾਲੋ ਸਾਲ ਇਹਨੂੰ ਆਪਾਂ ਜਿਵੇਂ ਹੁਣ ਇਸ ਸਾਲ ਜਿਵੇਂ ਫੁੱਲ ਇਕੱਠੇ ਕਰ ਲਏ, ਸੁਕਾ ਲਏ, ਆਪਾਂ ਲਗਾਤਾਰ ਪੂਰਾ ਸਾਲ ਇਹਨੂੰ ਵਰਤ ਸਕਦੇ ਹੈਗੇ ਹਾਂ। ਇਸ ਤਰ੍ਹਾਂ ਅਗਲੇ ਸਾਲ ਫਿਰ ਇਕੱਠਾ ਕਰ ਲਓ ਤੇ ਕਾਫੀ ਤੁਹਾਡੀ ਜਿਹੜੀ ਬਾਡੀ ਨੂੰ, ਜਿਹੜਾ ਆਪਾਂ ਜਿਹੜੇ ਨੇਚਰਪੈਥੀ ਦੇ ਕੰਮ ਕਰਦੇ, ਨੈਚੁਰਲ ਸਿਸਟਮ ਤੇ ਆਪਣਾ ਡਾਈਟ ਵਧੀਆ ਰੱਖਦੇ ਆ ਸਿਸਟਮ, ਉਹ ਆਪਣਾ ਜਿਹੜਾ ਇਹਨਾਂ ਜਿਹੜੇ ਨੈਚੁਰਲ ਸਿਸਟਮ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਹੁਣ ਫੁੱਲਾਂ ਦਾ ਮੌਸਮ ਆ ਤੇ ਤੁਸੀਂ ਵੀ ਆਪਣੇ ਜਿਹੜੇ ਇਹਨੂੰ ਤੋੜ ਕੇ ਇਹਦੀ ਫਰੈਸ਼ ਫੁੱਲਾਂ ਤੋਂ ਵੀ ਬਣਾ ਸਕਦੇ ਹੋ, ਡਰਾਈ ਕਰਕੇ ਬਣਾ ਸਕਦੇ ਹੋ ਤੇ ਇਹਦਾ ਸ਼ਰਬਤ ਵੀ ਬਣਾ ਸਕਦੇ ਹੋ। ਸ਼ਰਬਤ ਵਾਸਤੇ ਬਸ ਇੰਨਾ ਕੁ ਵੀ 4-5 ਘੰਟੇ ਸਾਨੂੰ ਰੱਖਣਾ ਪੈਂਦਾ ਹੈਗਾ ਪਾਣੀ 'ਚ ਇਹਨੂੰ ਭਿਉਂ ਕੇ। ਤੇ ਦੂਸਰੀ ਗੱਲ, ਇਹਦੇ ਜਿਹੜੇ ਫੁੱਲ ਹੈਗੇ, ਇਹਦੇ ਤੋਂ ਬਹੁਤ ਹੀ ਜ਼ਬਰਦਸਤ ਡਾਈ ਵੀ ਬਣਦੀ ਹੈ। ਜਿਹੜੇ ਹੋਲੀ ਵੇਲੇ ਰੰਗ ਲਾਉਂਦੇ ਆਪਾਂ, ਨੈਚੁਰਲ ਜਿਹੜਾ ਸਿਸਟਮ ਹੈ, ਉਹ ਸਿਸਟਮ ਜਿਹੜਾ ਨਿਕਲਦਾ ਹੈਗਾ ਇਹਦੇ। ਤੇ ਇਸ ਤਰ੍ਹਾਂ ਕਰਦੇ ਕਰਦੇ ਪੰਜਾਬ ਦਾ ਵਿਰਾਸਤੀ ਰੁੱਖ ਆ। ਇਹ ਲੋਕਾਂ ਨੂੰ ਮੋਟੀਵੇਸ਼ਨ ਕਰਨ ਵਾਸਤੇ ਵੀ ਇੰਨਾ ਪੁਰਾਤਨ ਰੁੱਖ, ਇੰਨੇ ਇੰਨੇ ਸਾਡੇ ਢੱਕ ਹੁੰਦੇ ਸੀ ਪੰਜਾਬ ਵਿੱਚ, ਹੁਣ ਉਹ ਹੌਲੀ ਹੌਲੀ ਖਤਮ ਹੋਏ, ਪਰ ਸਾਡੇ ਕੋਲ ਜਿਹੜੇ ਕਿਸੇ ਨੂੰ ਢੱਕ ਚਾਹੀਦਾ ਹੈਗਾ ਲਾਉਣ ਵਾਸਤੇ, ਇਹ ਸਾਡੀ ਲੰਗ ਪਿੰਡ ਰਿਸਰਚ ਸੈਂਟਰ ਆ, ਉੱਥੋਂ ਤੁਸੀਂ ਮਤਲਬ ਕਹਿਣ ਦਾ ਢੱਕ ਨੂੰ ਸਾਡੇ ਤੋਂ ਲਿਆ ਸਕਦੇ ਹੋ। ਤੇ ਮਾਸ ਸਕੇਲ ਤੇ ਅਸੀਂ ਇਹਨੂੰ ਤਿਆਰ ਕਰਨਾ, ਕਿਉਂਕਿ ਸਾਡੇ ਜਿਹੜਾ ਮੋਹਾਲੀ ਸਾਈਡ ਆ, ਜਿੰਨਾ ਸਾਡਾ ਏਰੀਆ ਹੈਗਾ, ਇਹ ਕਲੇਈ ਸੋਇਲ ਆ, ਬਹੁਤ ਹੀ ਕਲਰ ਸੋਇਲ ਆ। ਉਸ ਵਿੱਚ ਇਹ ਜਿਹੜੀਆਂ ਵੈਰਾਈਟੀਆਂ ਕੁਛ ਹੈਗੀਆਂ, ਇਹ ਹੋ ਗਿਆ ਵਾਟਰ ਲੌਗਿੰਗ ਨੂੰ ਸਹਿ ਜਾਂਦੇ, ਕਿਉਂਕਿ ਪਾਣੀ ਖੜ੍ਹਦਾ ਉੱਥੇ ਬਹੁਤ ਜ਼ਿਆਦਾ ਜਦੋਂ ਮੀਂਹ ਪੈ ਜਾਂਦਾ। ਇਹ ਜਿਹੜੀਆਂ ਵੈਰਾਈਟੀਆਂ ਵਾਟਰ ਲੌਗ ਦੇ ਵਿੱਚ ਖੜ੍ਹ ਹੋ ਸਕਦੀਆਂ ਬਹੁਤ ਜ਼ਬਰਦਸਤ ਤਰੀਕੇ ਨਾਲ। ਇਸ ਲਈ ਅਸੀਂ ਇਹਨੂੰ ਪ੍ਰਮੋਟ ਕਰ ਰਹੇ ਹਾਂ। ਜੇ ਕਿਸੇ ਨੂੰ ਢੱਕ ਦਾ ਬੂਟਾ ਚਾਹੀਦਾ, ਸਾਡੇ ਕੋਲ ਇੱਥੇ ਰਿਸਰਚ ਸੈਂਟਰ ਤੋਂ ਆ ਕੇ ਲੰਗ ਪਿੰਡ ਤੋਂ ਲਿਆ ਸਕਦਾ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੇ ਬਹੁਤ ਸਾਰੇ ਵਿਰਾਸਤੀ ਰੁੱਖ ਅਸੀਂ ਇੱਥੇ ਨਰਸਰੀ 'ਚ ਤਿਆਰ ਕਰ ਰਹੇ ਹਾਂ। ਉਹਨਾਂ ਨੂੰ ਤੁਸੀਂ ਆਪਦੇ ਖੇਤਾਂ ਦੇ ਕੰਢੇ, ਖੇਤਾਂ ਦੇ ਜਿਹੜੇ ਆਪਣੇ ਮੋਟਰਾਂ ਦੇ ਕੋਲੇ ਤੁਸੀਂ ਲਗਾ ਸਕਦੇ ਹੋ। ਫ੍ਰੀ ਆਫ ਕਾਸਟ ਬੂਟਾ ਹੈਗਾ ਤੇ ਇਹਨਾਂ ਨੂੰ ਆਪਾਂ ਆਪਣੇ ਧਰਤੀ ਵਿੱਚ ਲਾਈਏ ਤੇ ਸਾਡਾ ਜਿਹੜਾ ਪੰਜਾਬ ਦਾ ਵਾਤਾਵਰਨ ਵਿਗੜਿਆ ਹੋਇਆ, ਸਾਡੇ ਨੇਟਿਵ ਟਰੀ ਖਤਮ ਹੋਏ ਆ, ਉਹਨੂੰ ਰਿਵਾਈਵਲ ਵਿੱਚ ਆਪਾਂ ਹਿੱਸਾ ਪਾਈਏ। ਧੰਨਵਾਦ ਜੀ, thank you so much.